ਨਹੀਂ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ ਹੈ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈਂਦਾ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਬਹੁਤ ਸੋਹਣੀਆਂ ਚਮਕ ਦਮਕ ਵਾਲੀਆਂ ਵਹਿੜਾਂ ਵਿਖਾਉਣੀਆਂ ਆ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਇੱਕ ਕਾਲੀ ਆ ਸ਼ੀਸ਼ੇ ਵਾਂਗੂ ਚਮਕਦੀ ਜਮਾਂ, ਇੱਕ ਪਰੇ ਡੱਬੀ ਪ੍ਰਿੰਟ ਵਾਲੀ ਵਹਿੜ ਖੜੀ ਆ, ਉਹਦੇ ਪਿੰਡੇ 'ਚ ਵੀ ਚਮਕ ਦਮਕ ਫੁੱਲ ਆ। ਦੋ ਵਹਿੜਾਂ ਸੇਲ ਹੈ, ਜਾਇਜ਼ ਜੇ ਮੁੱਲ ਹੋਣਗੇ, ਦੋਵੇਂ ਥਣ ਭਾਂਡੇ ਦੀਆਂ ਸਾਫ ਸੁਥਰੀਆਂ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਮੁੱਲ ਹੋਣਗੇ, ਗੱਲਾਂ ਬਾਤਾਂ ਵੀਰ ਨਾਲ ਕਰ ਲੈਂਦੇ ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ?
ਨਾਮ ਵੀਰੇ ਜਸ਼ਨ ਗਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਿਓ।
9876624531 ਬਾਈ।
ਇੱਕ ਵਾਰੀ ਫੇਰ ਦੱਸ ਦਿਓ।
9876624531 ਜੀ।
ਜਸ਼ਨ, ਇੱਕ ਕਾਲੀ ਤੋਂ ਸ਼ੁਰੂ ਕਰ ਲੱਗਿਆ, ਨਵਾਂ ਸੂਆ।
ਇਹ ਵੀਰੇ ਦੂਜੇ ਸੂਏ ਆ, ਮੂੰਹ ਤੋਂ 6 ਦੰਦ ਆ ਵੱਛੀ ਰੀਝ ਨਾਲ।
ਛਿੱਗੀ।
ਹਾਂ, ਦਿਖਾ ਵੀ ਦੇਵਾਂਗੇ ਆਪਾਂ ਵੀਡੀਓ 'ਚ।
ਸਹੀ ਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਕੱਢਦੀ ਵੀਰੇ 4 ਤੋਂ 5।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਜਿਵੇਂ ਵੈੜ ਆ, ਮੇਰੇ ਹਿਸਾਬ ਨਾਲ ਵੀ 18 ਤੋਂ 20 ਲੀਟਰ ਨਾਰਮਲੀ ਦੇ ਦੂਗੀ ਬਾਈ।
ਸਹੀ ਆ। ਸੀਲ ਸਾਊ?
ਹਾਂਜੀ, ਸੀਲ ਆਈ ਬਹਿ ਜਾ ਬਾਈ, ਕੋਈ ਚੱਕਰ ਹੀ ਨਹੀਂ ਲੈ।
ਦੋਸਤੋ, ਸੀਲ ਸਾਊ ਫੁੱਲ ਆ, ਵੀਰ ਕਹਿੰਦਾ ਭਾਵੇਂ ਐਂ ਬਹਿ ਜਾ। ਜਿਹੜੀ ਅੱਜ ਗੱਭਣ ਨਹੀਂ ਕਹਿੰਦੀ ਤੇ ਇਹਨੇ ਸੂ ਕੇ ਵੀ ਕੀ ਕਹਿਣਾ। ਪੂਰੀ ਸੀਲ ਸਾਊ, ਦੂਜਾ ਸੂਆ, 6 ਦੰਦ, ਦੰਦਾਂ 'ਚ ਵੱਛੀ ਆ, ਕੱਢੀਏ ਬਾਹਰ ਨੂੰ।
ਚੱਕਰ ਹੀ ਨਹੀਂ ਬਾਈ। ਆ ਦੰਦ ਵੀ ਦਿਖਾਈ ਦੀ ਆ ਬਾਈ,
ਦੰਦੀ ਵੀ ਬਾਈ ਕਹਿੰਦਾ ਤੁਹਾਨੂੰ ਵਿਖਾਈ ਦਿੰਨੇ ਆ, 6 ਦੰਦ।
ਗਿਣ ਲੈ ਭਲਾ ਅਗਲਾ, ਛਿੱਗੀ ਆ ਬਾਈ।
ਸਹੀ ਆ। ਦਿਨ ਕਿੰਨੇ ਦੱਸਿਆ ਇਸਨੇ?
ਦਿਨ 4-5 ਕੱਢੂ ਬਾਈ।
4-5 ਦਿਨ ਬਾਈ ਦੱਸਦਾ ਹਜੇ ਲੈ ਜੂ। ਦੂਜੇ ਸੂਏ ਸੂੰਦੀ ਆ, ਨਵਾਂ ਹਾਣ ਆ, ਪਹਿਲਣ ਵਰਗੀ ਵੱਛੀ ਆ, ਪਰ ਸੂਆ ਦੂਜਾ, ਕਿਉਂਕਿ ਪਹਿਲੇ ਸੂਏ ਨਵੇਂ ਟਾਈਮ ਨਾਲ ਖੀਰੀ ਸੂਪੀ ਹੋਊਗੀ ਤੇ ਹੁਣ ਦੂਜੇ ਸੂਏ ਸੂਣ ਨੂੰ ਤਿਆਰ ਆ। 18 ਤੋਂ 20 ਕਿਲੋ ਦੇ ਵਿੱਚ ਵਿੱਚ ਬਾਈ ਦੱਸਦਾ ਦੁੱਧ ਪਿਆ ਜੂ। ਵਜਨ ਵੁਜਨ ਬਹੁਤ ਹੈ, ਚਮਕ ਦਮਕ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਦੋਵਾਂ ਵਹਿੜਾਂ ਦੇ ਪਿੰਡਿਆਂ 'ਚ ਫੁੱਲ ਹੀ ਆ, ਸ਼ੀਸ਼ੇ ਵਾਂਗੂ ਚਮਕਦੀਆਂ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਤੇ ਇੱਕ ਹੋਰ ਗੱਲ ਰਹੂਗੀ, ਵਹਿੜ ਮੱਝਾਂ ਵਰਗੀ ਆ, ਕਿਉਂਕਿ ਕਾਲੇ ਰੰਗ ਦੀ, ਰੰਗ ਵੀ ਮੱਝਾਂ ਵਾਲਾ ਤੇ ਦੁੱਧ ਵੀ ਮੱਝਾਂ ਵਰਗਾ। ਕ੍ਰੋਸ ਅੰਗ ਦੀ ਵੱਛੀ ਆ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਬਹੁਤ ਸੋਹਣੀ ਘੋੜੀ ਵਰਗੀ ਵੱਛੀ ਆ, ਮੱਝਾਂ ਵਰਗਾ ਦੁੱਧ ਹੋਊ। 18-20 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਤੇ ਜੇ 18-20 ਕਿਲੋ ਦੁੱਧ ਵਾਲੀ ਮੱਝ ਲੈਣੀ ਆ, ਪਹਿਲੀ ਗੱਲ ਤਾਂ ਛੇਤੀ 18-20 ਕਿਲੋ ਦੁੱਧ ਵਾਲੀ ਮੱਝ ਮਿਲਦੀ ਨਹੀਂ, ਜੇ ਮਿਲ ਵੀ ਗਈ 1.5 ਪੌਣੇ 2 ਲੱਖ ਦੀ ਮਿਲੂ ਘੱਟੋ ਘੱਟ, ਇਹ ਤੁਹਾਨੂੰ ਵੀ ਪਤਾ, ਕਿਉਂਕਿ ਦਰਮਿਆਨੀ ਮੱਝ ਲੱਖ ਦੀ ਮਿਲਦੀ ਆ, ਬਸ 10-12 ਕਿਲੋ ਦੁੱਧ ਵਾਲੀ।
ਠੰਡੀ ਠੁੰਡੀ ਆਈ ਆ ਬਾਈ ਵੀਰੇ।
ਸੀਲ ਸਾਊ ਫੁੱਲ, ਆਦੀ ਚਵਾਈ ਵਾਲੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਜਾਇਜ਼ ਜਿਹਾ ਮੁੱਲ ਜਿਸ ਨੇ ਲੈਣ ਦੇਣ ਵਾਲਾ ਬਾਈ।
ਮੁੱਲ ਵੀਰੇ ਜਿੰਨਾ ਮਰਜ਼ੀ ਕਰ ਲਈਏ, 70,000 ਦੀ ਵੈੜ ਦੇ ਦਾਂਗੇ।
ਸਹੀ ਆ। ਦੋਸਤੋ, ਮੁੱਲ ਕਰਨ ਨੂੰ ਵੀਰ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 70,000 ਦੀ ਵੱਛੀ ਦੇ ਦੇਣੀ ਆ। ਇਦਾਂ ਦੀ ਵੱਛੀ ਮੰਨ ਲਓ ਇਹਨੇ ਹੋਰ ਚਾਰਾਂ ਦਿਨਾਂ ਨੂੰ ਸੂ ਪੈਣਾ, ਸੂ ਕੇ ਵੀਰ ਦੱਸਦਾ 18-20 ਕਿਲੋ ਦੁੱਧ ਪਿਆ ਜੂ। ਤੇ ਜੇ ਸੂਆ ਦੁੱਧ ਦਾ ਪੀ ਕੇ ਤੁਸੀਂ ਤੋਕੜ ਗੱਭਣ ਕਰਕੇ ਵੀ ਸੇਲ ਕਰਦੇ ਆ ਤਾਂ ਵੀ 35-40 ਹਜ਼ਾਰ ਦੀ ਵੈੜ ਤੋਕੜ ਗੱਭਣ ਵੀ ਵਿਕ ਜਾਣੀ ਹੈ। ਮਤਲਬ ਤਾਜੀ ਸੂਈ ਦਾ ਸਾਰਾ ਸੂਆ ਦੁੱਧ ਪੀ ਲਓ, ਮੰਨ ਲਓ 1.5-2 ਮਹੀਨੇ ਹਜੇ ਇਹਨੇ ਗੱਭਣ ਨਹੀਂ ਹੋਣਾ, ਹੀਟ 'ਚ ਨਹੀਂ ਆਉਣਾ। ਜਦੋਂ ਹੀਟ 'ਚ ਆ ਗਈ 3 ਮਹੀਨਿਆਂ ਤੇ ਜਾ ਕੇ ਚੈੱਕ ਪਾਸ ਹੋਊਗੀ। ਮਤਲਬ 5-6 ਮਹੀਨੇ ਦੁੱਧ ਪੀ ਕੇ ਵੀ ਤੁਸੀਂ ਸੇਲ ਕਰਦੇ ਆ ਤਾਂ ਵੀ 35-40 ਹਜ਼ਾਰ ਦੀ ਤੋਕੜ ਗੱਭਣ ਨੇ ਵੀ ਵਿਕ ਜਾਣਾ। ਤੇ ਜਮਾਂ ਜਾਇਜ਼ ਮੁੱਲ ਆ 70,000। ਉਹਦੇ ਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਛੋੜ ਛੱਪਾ ਮਾਣ ਤਾਣ ਖੁੱਲੇ ਦਿਲ ਨਾਲ ਵੀਰ ਕਰ ਦੂ, ਬੇਫਿਕਰ ਹੋ ਕੇ ਅਗਲਾ ਆ ਜੇ। ਦੂਜੇ ਸੂਏ ਸੂੰਦੀ ਆ ਤੇ ਜੇ ਨੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ, ਨਵਾਂ ਹਾਣਾ ਵਧੀਆ 7-8 ਸੂਏ ਕਰਮ ਵਾਲੀ ਦੁੱਧ ਪਿਆਊ, ਕਿਉਂਕਿ ਇਹ ਕਿਹੜਾ ਹੋਰ ਦੋਵਾਂ ਸੂਇਆਂ ਨੂੰ ਬੁੱਢੀ ਹੋ ਜਾਣਾ, 7-8 ਸੂਏ ਨੇ ਵਧੀਆ ਦੁੱਧ ਪਿਆ ਦੇਣਾ। ਚਾਰਾਂ ਥਣਾਂ ਦਾ ਸੇਮ ਸਾਈਜ਼ ਹੈ, ਗੈਪ 'ਚ ਲੱਗੇ ਹੋਇਆ।
ਬਾਕੀ ਕੱਦ ਕੁੱਦ ਵੀ ਵੀਰੇ ਪੂਰੇ ਆ ਦੋਵਾਂ ਵੈੜਾਂ ਦੇ, ਅਗਲੇ ਛੋਟੀਆਂ ਸਮਝ ਕੇ ਨਾ ਆਵੇ, ਪੂਰੀ ਹਾਈਟ ਆ ਦੋਵਾਂ ਦੀ।
ਦੋਵੇਂ ਵਹਿੜਾਂ ਸੇਮ ਹੀ ਹਾਈਟ ਦੀਆਂ, ਕੋਈ ਜਰਸੀਆਂ ਵਾਂਗੂ ਹਿਮਾਚਲ ਵਾਲਿਆਂ ਵਾਂਗੂ ਨਿੱਕੀਆਂ ਮਰੀਆਂ ਹੰਬੀਆਂ ਗੋਡੇ ਕੇ ਜਿੱਡੀਆਂ ਵਹਿੜਾਂ ਨਹੀਂ, ਸੋਹਣੀਆਂ ਜਾਨ ਵਾਲੀਆਂ ਕੱਦ ਕਾਠ ਵਾਲੀਆਂ ਵਹਿੜਾਂ, ਪੂਰੀਆਂ ਚਮਕ ਦਮਕ ਵਾਲੀਆਂ। ਮੁੱਲ ਵੀ ਜਮਾਂ ਜਾਇਜ਼ ਹੈ, ਗੱਲ ਮੇਰੀ ਵੀ ਨੋਟ ਕਰ ਲਿਓ, ਭਾਵੇਂ ਵੀਡੀਓ ਸੇਵ ਕਰਕੇ ਰੱਖ ਲਿਓ। 5-6 ਮਹੀਨੇ ਦੁੱਧ ਪੀ ਕੇ ਵੀ ਤੋਕੜ ਗੱਭਣ ਕਰਕੇ ਵੀ ਸੇਲ ਕਰੋਗੇ 35-40 ਹਜ਼ਾਰ ਦੀ ਇਹਨੇ ਵਿਕ ਜਾਣਾ। ਤੇ ਜੇ ਘਰੇ ਦੁੱਧ ਪੀਣ ਨੂੰ ਲੈਣੀ ਉਹ ਤੁਹਾਡੀ ਚਲੋ ਆਪਦੀ ਗੱਲ ਹੈ ਯਾਨੀ ਕਿ।
ਬਾਕੀ ਵੀਰੇ ਅਗਲਾ ਨਾ ਇੱਕ ਦੋ ਪਿੰਡ ਘੁੰਮ ਕੇ ਆ ਜੇ, ਜੇ ਮੁੱਲ ਨਹੀਂ ਮਿਲਦਾ। ਆਪਾਂ ਵੀਰੇ ਕੋਈ ਬਾਹਲਾ ਨਹੀਂ ਗਿਆ ਵੀ 2-4 ਹਜ਼ਾਰ ਨਾਲ ਪਸ਼ੂ ਦੇ ਦਈਦਾ।
ਸਹੀ ਆ।
ਹਾਂਜੀ,
2 ਨੰਬਰ ਤੇ ਆ ਜਾ ਫਿਰ।
ਇਹ ਵੀਰੇ ਦੂਜੇ ਸੂਏ ਸੂੰਦੀ ਵੈੜ, ਜਦੋਂ ਆਪਾਂ ਲਿਆਂਦੀ ਮਾਲਕਾਂ ਤੋਂ, ਉਹ ਥੋੜੀ ਜਿਹੀ ਵੱਡੀ ਹੋ ਕੇ ਬਣੀ ਆ। ਜੇ ਅਗਲੇ ਨੇ ਮੰਨਣਾ ਤੀਜਾ ਮੰਨ ਲੇ, ਵੇਖਣ ਚ ਅਗਲਾ ਕਈ ਵਾਰ ਕਹਿ ਦਿੰਦਾ ਵੀ ਤੀਜੇ ਲੱਗੂਗੀ, ਉਹ ਕੋਈ ਚੱਕਰ ਨਹੀਂ, ਇੱਕ ਸੂਏ ਨਾਲ ਬੁੱਢੀ ਨਹੀਂ ਹੋਣ ਲੱਗਾ ਪਸ਼ੂ ਬਾਈ।
ਸਹੀ ਆ। ਹਾਂ। ਸਹੀ ਗੱਲ ਹੈ।
ਹਾਂਜੀ, ਤੇ ਦਿਨ ਕੱਢਦੀ ਆ ਵੀਰੇ ਇਹ 5 ਤੋਂ 7।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਨਾਰਮਲੀ 20 ਲੀਟਰ ਚਵਾ ਦੂਗੀ, ਆਪ ਹੀ ਦੱਸਦੀ ਵੈੜ ਵੱਡੀ ਆ।
ਕੱਢੀਏ ਬਾਹਰ ਨੂੰ, 5-7 ਦਿਨ ਲੈ ਜੂ। ਦੋਸਤੋ ਇਹ ਵੀ ਗੱਲ ਸਹੀ ਆ, ਮੰਨ ਲਓ ਜੇ ਬੰਦਾ ਸੇਵਾ ਸੰਭਾਲ ਵਾਲਾ ਗੌਰ ਵਾਲਾ ਤੇ ਉਹਨਾਂ ਦੀਆਂ ਵੱਛੀਆਂ ਖੀਰੀਆਂ ਖੀਰੀਆਂ ਸੂ ਪੈਂਦੀਆਂ। ਕਈ ਬੰਦੇ ਇਹੋ ਜਿਹੇ ਵੀ ਹੈਗੇ ਆ ਕਿ ਜਿਨ੍ਹਾਂ ਦੀਆਂ ਜਵਾਨ ਹੋ ਕੇ ਪਹਿਲੇ ਸੂਏ ਸੂੰਦੀ ਆ ਤੇ ਉਹ ਸੂਏ ਦਾ ਚੱਕਰ ਤਾਂ ਉੱਥੇ ਹੀ ਪੈ ਜਾਂਦਾ ਇੱਕ ਸੂਏ ਦਾ, ਕਿੱਥੇ ਜਵਾਨ ਹੋ ਕੇ ਪਸ਼ੂ ਨੇ ਸੂਣਾ, ਕਿੱਥੇ ਜਵਾਨ ਹੋਣਾ ਜਦੋਂ ਨੂੰ ਉਦੋਂ ਨੂੰ ਦੂਜੀ ਵਾਰੀ ਜਾਨਵਰ ਸੂ ਪੈਂਦਾ। ਮਤਲਬ ਖੀਰੀ ਸੂਈ ਆ ਪਹਿਲੀ ਵਾਰੀ, ਦੂਜੇ ਸੂਏ ਜਵਾਨ ਹੋ ਕੇ ਸੂ ਪੈਂਦੀ ਆ ਤੇ ਉਹ ਗੌਰ ਤੇ ਵੀ ਆ ਜਾਂਦਾ। ਉਹ ਹਿਸਾਬ ਨਾਲ ਵੀਰ ਕਹਿੰਦਾ ਮੰਨਣਾ ਤਾਂ ਕੋਈ ਤੀਜਾ ਮੰਨ ਲੇ, ਪਰ ਹੈਗੀ ਦੂਜਾ ਸੂਆ ਵੈੜ, ਨਾ ਤਾਂ ਇੱਕ ਸੂਏ ਨਾਲ ਬੁੱਢੀ ਹੋਣਾ। ਮੰਨ ਲਓ ਜੇ ਤੀਜਾ ਸੂਆ ਮੰਨ ਲਓਗੇ, ਇੱਕ ਸੂਏ ਨਾਲ ਕਿਹੜਾ ਬੁੱਢੀ ਹੋਣੀ ਆ, ਕਿਉਂਕਿ ਕੱਲ ਪਿਛਲੇ ਸੂਏ 'ਚ ਤਾਂ ਹਜੇ ਦੰਦਾਂ ਨਹੀਂ ਸੀਗੀ, ਇੱਕ ਸੂਏ ਨਾਲ ਬੁੱਢੀ ਹੋਣੋਂ ਤਾਂ ਰਹੀ। 20 ਕਿਲੋ ਖੁੱਲਾ ਦੁੱਧ ਪਿਆ ਜੂ, ਕਿਉਂਕਿ ਜਾਤ ਵਾਲੀ ਆ, HF ਨਸਲ ਦੀ ਆ, ਬਾਕੀ ਝੋਲ ਵਾਲੀ ਆ, ਲੇਵਾ ਲਾਊ ਬਹੁਤ। ਦਿਨ ਪਏ ਆ 5-6, ਹੋ ਸਕਦਾ ਇੱਕ ਵੱਧ ਲੈ ਜੇ, ਉਹ ਤਾਂ ਚਲੋ ਵਧੀਆ ਗੱਲ ਹੈ, ਇੱਕ ਅੱਧਾ ਦਿਨ ਵੱਧ ਲੈ ਜੂ, ਜਾਨਵਰ ਪੂਰਾ ਵੱਧ ਬਣ ਜੂਗਾ। ਹਵਾਨਾ ਸੋਹਣਾ, ਵਲ ਢਿੱਲਾਂ ਬਹੁਤ ਪਈਆਂ, ਮੋਟੇ ਮੋਟੇ ਥਾਣ ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ।
ਹਵਾਨੇ ਤੇ ਬਰੀਕ ਬਰੀਕ ਆ, ਤੁਸੀਂ ਵੇਖ ਸਕਦੇ, ਵੇਂਜ ਵੀ ਚੰਗੀਆਂ। ਬਾਕੀ ਜਦੋਂ ਤਿਆਰ ਹੋ ਜਾਂਦੀ ਹੈ ਹਵਾਨਾ ਦੁੱਧ ਨਾਲ ਬੌਲੇ ਨਾਲ ਭਰ ਲੈਂਦੀ ਆ, ਵੇਂਜ ਵੀ ਮੋਟੀਆਂ ਹੋ ਜਾਣਗੀਆਂ। ਵੱਛੀ ਇੱਕ ਨੰਬਰ ਵੀ ਪੂਰੀ ਚੰਗੀ ਆ, ਦੋ ਨੰਬਰ ਉਹਦੇ ਨਾਲੋਂ ਵੀ ਰਾਜੀ ਆ। ਮੱਝਾਂ ਵਰਗਾ ਪਿੱਠ ਪੁੜਾ, ਬੂਥੀ ਬਾਥੀ ਪੂਰੀ ਸੋਹਣੀ ਆ। ਜਾਇਜ਼ ਮੁੱਲ ਜਸ਼ਨ ਇਹਦਾ ਵੀ?
ਮੁੱਲ ਇਹਦਾ ਵੀ ਵੀਰੇ 70 ਦੀ ਦੇ ਦਾਂਗੇ।
ਠੀਕ ਆ, ਜੋੜੇ ਚ ਮਾਨਤਾਨ ਹੋ ਜੂ?
ਹਾਂ, ਕਰ ਦਾਂਗੇ ਕੋਈ ਨਹੀਂ, ਜਿਹੜਾ ਜੋੜਾ ਲਊਗਾ ਭਰਾ।
ਦੋਸਤੋ ਥੋੜਾ ਥੋੜਾ ਕੱਲੇ ਕੱਲੇ ਚ ਵੀ ਹੋ ਜੂ, ਜੋੜਾ ਲੈ ਲੂ 1000 ਵੱਧ ਮਾਨਤਾਨ ਹੋ ਜੂ। ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਆ, ਮੰਨ ਲਓ ਆਪਣੇ ਆਪ ਦੇ ਘਰੇ ਦੋ ਜਾਨਵਰ ਹੋਣ, ਆਪਾਂ ਵੇਚਣੇ ਹੋਣ, ਭਾਵੇਂ ਆਪਾਂ ਵਪਾਰ ਨਹੀਂ ਵੀ ਕਰਦੇ, ਕਿੱਥੇ ਇੱਕ ਵੇਚਣਾ ਕਿੱਥੇ ਦੂਜੇ ਪਿੱਛੇ ਫੇਰ ਭਕਾਈ ਕਰਨੀ ਹੁੰਦੀ ਆ, ਪਤਾ ਨਹੀਂ ਖਣੀ ਆਉਂਦੇ ਨੇ ਕਿਸੇ ਨੇ ਸੌਦਾ ਕਰ ਲੈਣਾ, ਕਈ ਵਾਰਾਂ 2 ਦਿਨ ਲੱਗ ਵੀ ਸਕਦੇ ਆ ਨਾ ਵੀ ਵਿਕੇ ਜਾਨਵਰ। ਤੇ ਜਦੋਂ ਇਕੱਠੇ ਵਿਕਦੇ ਆ ਉੱਥੇ ਘਰ ਵਾਲਾ ਬੰਦਾ ਵੀ 1000 ਖੰਡ ਵੱਧ ਛੱਡ ਹੀ ਦਿੰਦਾ। ਉਹੀ ਗੱਲ ਵੀਰ ਨੇ ਕਹੀ ਆ ਕਿ ਮਾਨਤਾਨ ਜੋੜੇ ਚੋਂ ਵੱਧ ਕਰ ਦੂੰਗਾ, ਥੋੜਾ ਥੋੜਾ ਕੱਲੇ ਕੱਲੇ 'ਚ ਵੀ ਹੋ ਜੂ, ਜੋੜੀ 'ਚੋਂ 1000 ਖੰਡ ਵੱਧ ਮਾਨਤਾਨ ਹੋ ਜੂ। ਦੋ ਨਾਗ ਸੇਲ ਹੈ, ਦੋਵੇਂ ਨਾਗ ਰਾਜੀ ਆ, ਦੋਵੇਂ ਨਾਗ ਹੀ ਚੰਗੇ ਦੁੱਧ ਵਾਲੇ ਆ। ਇੱਕ ਨੰਬਰ 18-20 ਕਿਲੋ ਦੁੱਧ ਪਿਆ ਜੂ, ਹੋ ਸਕਦਾ 18 ਪਿਆ ਜੇ, ਹੋ ਸਕਦਾ 20 ਪਿਆ ਜੇ। ਦੋ ਨੰਬਰ ਜਾਤ ਵਾਲੀ ਇਹ ਨਾਰਮਲੀ 20 ਕਿਲੋ ਕੱਢ ਜੂਗੀ।
ਲੈ ਵੀਰੇ ਠੰਡੀ ਸੀ ਲੈ ਵੀ ਪੂਰੀ, ਢਿੱਲ ਢੁੱਲ ਵੇਖ ਲੈ।
ਹਾਂ, ਹਵਾਨਾ ਫੁੱਟ ਵਾਂਗੂ ਪਿੱਛੇ ਨੂੰ ਵੱਧਦਾ, ਸਾਰੀ ਵਲ ਢਿੱਲ ਕੱਢ ਕੇ ਸੂਣਾ। ਪੱਕੇ ਹਵਾਨੇ ਦੀਆਂ ਦੋਵੇਂ ਵਹਿੜਾਂ, ਕੋਈ ਟੁੱਟਵੇਂ ਲੰਕਵੇਂ ਹਵਾਨੇ ਨਹੀਂ ਕਿ ਗਿੱਟਿਆਂ 'ਚ ਵੱਜਦੇ ਹੋਣਗੇ, ਫਿਟਿੰਗ ਵਾਲੇ ਹਵਾਨੇ ਆ ਤੇ ਰਹਿਣਗੀਆਂ ਵੀ ਇਦਾਂ ਕੰਪੈਕਟ ਅੱਡਰ ਦੀਆਂ, ਕੋਈ 5 ਸੂਏ ਦੁੱਧ ਪੀ ਲੇ, ਕੋਈ 7 ਸੂਏ ਦੁੱਧ ਪੀ ਲੇ, ਇਦਾਂ ਦੇ ਹਵਾਨੇ ਹੀ ਰਹਿਣਗੇ। ਬਣਤਰ ਇਹਨਾਂ ਦੀ ਹਵਾਨਿਆਂ ਦੀ ਪੂਰੀ ਸੋਹਣੀ ਆ। ਇਦਾਂ ਦੇ ਹਵਾਨਿਆਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਥਣਾਂ ਨੂੰ ਕੋਈ 19 21 ਪਰੇਸ਼ਾਨੀ ਉਹ ਵੀ ਬਹੁਤ ਘੱਟ ਹੁੰਦੀ ਹੈ, ਕਿਉਂਕਿ ਜਿੰਨਾ ਹਵਾਨਾ ਲਮਕਵਾਂ ਵੱਧ ਹੋਊਗਾ ਉਨੀ ਹਵਾਨੇ ਨੂੰ ਵੱਧ ਪਰੇਸ਼ਾਨੀ ਆਉਂਦੀ ਆ। ਪਰ ਇਹ ਫਿੱਟ ਫਿੱਟ ਜੇ ਹਵਾਨੇ ਆ, ਖੁੱਚਾਂ ਤੋਂ ਉੱਪਰ ਹੀ ਆ, ਇਦਾਂ ਦੇ ਹਵਾਨੇ ਨੂੰ ਭੋਰਾ ਵੀ ਪਰੇਸ਼ਾਨੀ ਨਹੀਂ ਆਉਂਦੀ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੋੜਾ ਵਹਿੜਾਂ ਦਾ ਸੇਲ ਹੈ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਫੋਨ ਨੰਬਰ ਸਕਰੀਨ ਤੇ ਆ। ਮੁੱਲ ਦੋਵਾਂ ਦਾ ਇੱਕ ਹੀ ਆ, 70,000, ਦੂਜੀ ਦਾ ਵੀ 70,000। ਫੋਨ ਨੰਬਰ ਸਕਰੀਨ ਤੇ ਆ, ਜੋੜਾ ਲੈ ਲੈਂਦਾ ਕੋਈ 1000 ਖੰਡ ਵੱਧ ਮਾਨਤਾਨ ਹੋ ਜੂ ਕੱਲੇ ਕੱਲੇ ਚੋਂ ਵੀ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਹੁਤ ਸੋਹਣੀਆਂ ਜਾਇਜ਼ ਜਿਹੇ ਮੁੱਲ ਦੀਆਂ ਦੋ ਚੰਗੇ ਦੁੱਧ ਵਾਲੀਆਂ ਫੁੱਲ ਚਮਕ ਦਮਕ ਵਾਲੀਆਂ ਵਹਿੜਾਂ। ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਕਿਸੇ ਵੀ ਵਹਿੜ ਦੇ ਵਾਧੂ ਕੋਈ ਫੋਟ ਛਾਂਗ ਨਹੀਂ, ਆਮ ਕਈਆਂ ਵਹਿੜਾਂ ਦੇ ਫੋਟ ਫੂਟ ਹੁੰਦੀ ਆ, ਕਈਆਂ ਦੇ ਤਾਂ ਥਣ ਹੀ ਫੋਟ ਵਾਲਾ ਬਰਾਬਰ ਰਲਿਆ ਪਿਆ ਹੁੰਦਾ, ਪਰ ਬਾਅਦ ਥਣ ਭਾਂਡੇ ਦੀਆਂ ਦੋਵੇਂ ਸਾਫ਼ ਸੁਥਰੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।